ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੂਜੀ ਉਦਾਸੀ ਵੇਲੇ ਲੋਕਾਂ ਨੂੰ ਸਿੱਧੇ ਰਾਹ ਪਾਉਂਦੇ ਹੋਏ ਬਠਿੰਡਾ, ਪਟਨੇਰ ਆਦਿ ਸਥਾਨਾਂ ਤੋਂ ਹੁੰਦੇ ਹੋਏ ਸਰਸਾ ਵਿਖੇ ਜਾ ਪਹੁੰਚੇ। ਇਸ ਅਸਥਾਨ 'ਤੇ ਮੁਸਲਮਾਨ ਫਕੀਰਾਂ ਦਾ ਬੜਾ ਭਾਰੀ ਮੇਲਾ ਲੱਗਾ ਹੋਇਆ ਸੀ। ਉਸ ਮੇਲੇ 'ਤੇ ਫਕੀਰ ਦੂਰ ਦੂਰ ਤੋਂ ਆਏ ਹੋਏ ਸਨ ਤੇ ਫਕੀਰਾਂ ਦੀਆਂ ਕਰਾਮਾਤਾਂ ਨੂੰ ਵੇਖਣ ਵਾਸਤੇ ਆਮ ਲੋਕ ਵੀ ਆਏ ਹੋਏ ਸਨ। ਸ੍ਰੀ ਗੁਰੂ ਨਾਨਕ ਦੇਵ ਜੀ ਭਾਈ ਮਰਦਾਨੇ ਸਮੇਤ ਇੱਥੇ ਆਣ ਬਿਰਾਜੇ। ਗੁਰੂ ਜੀ ਦਾ ਬਾਣਾ ਬੜਾ ਅਨੋਖਾ ਸੀ, ਕਿਉਂਕਿ ਗੁਰੂ ਜੀ ਦੇ ਬਾਣੇ ਨੂੰ ਵੇਖ ਕੇ ਇਹ ਸਮਝ ਨਹੀਂ ਸੀ ਆਉਂਦਾ ਕਿ ਉਹਨਾਂ ਦਾ ਧਰਮ ਕਿਹੜਾ ਹੈ। ਗੁਰੂ ਜੀ ਦਾ ਬਾਣਾ ਸੀ, ਪੈਰਾਂ ਵਿੱਚ ਲੱਕੜ ਦੀਆਂ ਖੜਾਵਾਂ ਸਨ, ਹੱਥ ਵਿੱਚ ਡੰਡਾ ਤੇ ਮੱਥੇ ਉੱਤੇ ਤਿਲਕ ਸੀ। ਗੁਰੂ ਜੀ ਦਾ ਇਹ ਪਹਿਰਾਵਾ ਨਾ ਤਾਂ ਹਿੰਦੂਆਂ ਦਾ ਸੀ ਤੇ ਨਾ ਹੀ ਮੁਸਲਮਾਨਾਂ ਦਾ ਸੀ। ਉਹਨਾਂ ਦਾ ਰਲਵਾਂ ਮਿਲਵਾਂ ਬਾਣਾ ਵੇਖ ਕੇ ਲੋਕ ਗੁਰੂ ਜੀ ਦੇ ਕੋਲ ਆਣ ਖਲੋਤੇ ਤੇ ਹੌਲੀ ਹੌਲੀ ਭੀੜ ਵੱਧਦੀ ਗਈ। ਗੁਰੂ ਜੀ ਨੇ ਭਾਈ ਮਰਦਾਨੇ ਨੂੰ ਕਿਹਾ ਕਿ ਮਰਦਾਨਿਆ, ਰਬਾਬ ਛੇੜ। ਤਾਂ ਗੁਰੂ ਜੀ ਦੇ ਹੁਕਮ ਅਨੁਸਾਰ ਭਾਈ ਮਰਦਾਨੇ ਨੇ ਰਬਾਬ ਵਜਾਉਣੀ ਸ਼ੁਰੂ ਕਰ ਦਿੱਤੀ। ਰੱਬੀ ਰੂਹ ਗੁਰੂ ਨਾਨਕ ਦੇਵ ਜੀ ਨੇ ਵਾਹਿਗੁਰੂ ਜੀ ਦੀ ਉਸਤਤ ਵਿੱਚ ਸ਼ਬਦ ਉਚਾਰਨ ਕੀਤਾ ਤੇ ਗੁਰੂ ਜੀ ਦੇ ਸ਼ਬਦ ਨਾਲ ਐਸਾ ਰੰਗ ਬੰਨ੍ਹਿਆ ਕਿ ਫਕੀਰਾਂ ਦੇ ਜਲਸੇ ਦੀ ਭੀੜ ਘਟ ਗਈ ਤੇ ਲੋਕ ਗੁਰੂ ਜੀ ਦੇ ਸਤ ਸੰਗਤ ਵਿੱਚ ਆਣ ਕੇ ਬੈਠ ਗਏ। ਸਰਸੇ ਦੇ ਫਕੀਰ ਆਪਣੇ ਆਪ ਨੂੰ ਕਰਾਮਾਤੀ ਪੀਰ ਅਖਵਾਉਂਦੇ ਸਨ। ਉਹ ਧਾਗੇ, ਤਵੀਤ ਤੇ ਮੰਤਰਾਂ ਰਾਹੀਂ ਲੋਕਾਂ ਨੂੰ ਰਾਜ਼ੀ ਕਰਨ ਦੀ ਗੱਲ ਕਰਦੇ ਸਨ। ਉਹ ਲੋਕਾਂ ਨੂੰ ਆਖਦੇ ਸਨ ਕਿ ਅਸੀਂ ਖੁਦਾ ਦੇ ਮਿੱਤਰ ਹਾਂ ਤੇ ਖੁਦਾ ਸਾਡੇ ਹੁਕਮਾਂ ਨੂੰ ਮੰਨਦਾ ਹੈ। ਬਿਮਾਰ ਲੋਕ ਉਹਨਾਂ ਦੇ ਕੋਲ ਆਉਂਦੇ ਸਨ ਤੇ ਉਹ ਕਈਆਂ ਦੇ ਜਾਦੂ ਕਰਦੇ ਤੇ ਕਈਆਂ ਨੂੰ ਜਾਦੂ ਪਾਉਂਦੇ ਸਨ। ਪਖੰਡ ਦਾ ਜਿਹੜਾ ਬੋਲਬਾਲਾ ਸੀ, ਉਹ ਬੜਾ ਜ਼ਿਆਦਾ ਸੀ। ਫਕੀਰਾਂ ਦੇ ਮੁਖੀ ਸਨ ਪੀਰ ਬਹਾਵਲ ਤੇ ਖਵਾਜਾ ਅਬਦੁਲ ਸ਼ੁਕਰ। ਗੁਰੂ ਨਾਨਕ ਦੇਵ ਜੀ ਦੇ ਬਾਰੇ ਸੁਣ ਕੇ ਇਹ ਬੜੇ ਗੁੱਸੇ ਵਿੱਚ ਆ ਗਏ ਤੇ ਗੁਰੂ ਜੀ ਦੇ ਕੋਲ ਆ ਪਹੁੰਚੇ। ਗੁਰੂ ਜੀ ਉਸ ਵੇਲੇ ਲੋਕਾਂ ਨੂੰ ਉਪਦੇਸ਼ ਦੇ ਰਹੇ ਸਨ ਕਿ ਨਾ ਕੋਈ ਹਿੰਦੂ ਹੈ ਤੇ ਨਾ ਹੀ ਕੋਈ ਮੁਸਲਮਾਨ ਹੈ। ਬੰਦੇ ਨੂੰ ਹਮੇਸ਼ਾ ਖੁਦਾ ਨੂੰ ਯਾਦ ਰੱਖਣਾ ਚਾਹੀਦਾ ਹੈ ਤੇ ਨੇਕੀ ਤੇ ਸੱਚਾਈ ਦੇ ਰਾਹ 'ਤੇ ਚੱਲਣ ਨਾਲ ਮਨੁੱਖ ਨੂੰ ਮੁਕਤੀ ਮਿਲਦੀ ਹੈ। ਗੁਰੂ ਜੀ ਦੇ ਮੂੰਹੋਂ ਇਹ ਬਚਨ ਸੁਣ ਕੇ ਪੀਰ ਬਹਾਵਲ ਨੇ ਗੁੱਸੇ ਵਿੱਚ ਗੁਰੂ ਜੀ ਨੂੰ ਪੁੱਛਿਆ ਕਿ ਤੂੰ ਹਿੰਦੂ ਹੈ ਜਾਂ ਮੁਸਲਮਾਨ ਹੈ?
ਤਾਂ ਗੁਰੂ ਜੀ ਨੇ ਮੁਸਕਰਾ ਕੇ ਉੱਤਰ ਦਿੱਤਾ ਕਿ ਨਾ ਮੈਂ ਹਿੰਦੂ ਹਾਂ ਤੇ ਨਾ ਹੀ ਮੈਂ ਮੁਸਲਮਾਨ ਹਾਂ, ਮੈਂ ਤਾਂ ਇੱਕ ਖੁਦਾ ਦਾ ਬੰਦਾ ਹਾਂ, ਜਿਹੜਾ ਕਿ ਸਿਰਫ ਇੱਥੇ ਖੁਦਾ ਦੀ ਬੰਦਗੀ ਕਰਨ ਵਾਸਤੇ ਆਇਆ ਹਾਂ। ਗੁਰੂ ਜੀ ਦੇ ਮੂੰਹੋਂ ਇਹ ਸ਼ਬਦ ਸੁਣ ਕੇ ਪੀਰ ਬਹਾਵਲ ਹੋਰ ਜ਼ਿਆਦਾ ਚਿੜ ਗਿਆ ਤੇ ਉਸਨੇ ਆਪਣੀਆਂ ਸ਼ਕਤੀਆਂ ਨਾਲ ਗੁਰੂ ਜੀ ਨੂੰ ਨੁਕਸਾਨ ਪਹੁੰਚਾਉਣਾ ਚਾਹਿਆ, ਪਰ ਗੁਰੂ ਜੀ ਨੇ ਜਿਵੇਂ ਹੀ ਪੀਰ ਬਹਾਵਲ ਵੱਲ ਅੱਖ ਭਰ ਕੇ ਵੇਖਿਆ ਤਾਂ ਪੀਰ ਬਹਾਵਲ ਦੇ ਸਭ ਯੰਤਰ ਮੰਤਰ ਤੇ ਸ਼ਕਤੀਆਂ ਖਤਮ ਹੋ ਗਈਆਂ। ਜਿਸ ਤੋਂ ਬਾਅਦ ਪੀਰ ਬਹਾਵਲ ਗੁਰੂ ਜੀ ਨੂੰ ਆਖਣ ਲੱਗਾ ਕਿ ਅਸੀਂ ਤੇਰੇ ਨਾਲ ਗੋਸ਼ਟੀ ਕਰਨਾ ਚਾਹੁੰਦੇ ਹਾਂ, ਕਿਉਂਕਿ ਤੂੰ ਲੋਕਾਂ ਨੂੰ ਉਪਦੇਸ਼ ਦਿੰਦਾ ਫਿਰਦਾ ਹੈ ਤੇ ਅਸੀਂ ਤੈਨੂੰ ਇਹ ਪੁੱਛਣਾ ਚਾਹੁੰਦੇ ਹਾਂ ਕਿ ਤੂੰ ਕਿਹੜੀ ਤਪੱਸਿਆ ਜਾਂ ਯੋਗ ਸਾਧਨ ਕੀਤਾ ਹੈ। ਤਾਂ ਗੁਰੂ ਜੀ ਨੇ ਬੜੇ ਠੰਡੇ ਹਿਰਦੇ ਨਾਲ ਪੀਰ ਨੂੰ ਕਿਹਾ ਕਿ ਪੀਰ ਜੀ ਬੈਠੋ, ਧੀਰਜ ਤੇ ਪ੍ਰੇਮ ਨਾਲ ਹੀ ਬਚਨ ਬਿਲਾਪ ਕਰਾਂਗੇ। ਆਪ ਜੀ ਪੀਰ ਹੋ ਤੇ ਪੀਰਾਂ ਨੂੰ ਕ੍ਰੋਧ ਕਰਨਾ ਸ਼ੋਭਾ ਨਹੀਂ ਦਿੰਦਾ, ਕਿਉਂਕਿ ਈਰਖਾ ਬੜੀ ਬੁਰੀ ਵਸਤੂ ਹੈ ਤੇ ਮੈਂ ਤਾਂ ਸਿਰਫ ਉਹੀ ਕਰਦਾ ਹਾਂ ਜੋ ਮੇਰਾ ਨਿਰੰਕਾਰ ਮੈਨੂੰ ਕਰਨ ਵਾਸਤੇ ਕਹਿੰਦਾ ਹੈ। ਗੁਰੂ ਜੀ ਦੇ ਮੂੰਹੋਂ ਇਹ ਸ਼ਬਦ ਸੁਣ ਕੇ ਚਾਰ ਪੀਰ ਗੁਰੂ ਜੀ ਦੇ ਸਾਹਮਣੇ ਬੈਠ ਗਏ ਤਾਂ ਉਹਨਾਂ ਵਿੱਚੋਂ ਇੱਕ ਬੋਲਿਆ ਕਿ ਸਾਡਾ ਪੀਰ ਅਬਦੁਲ ਸ਼ੁਕਰ ਹੈ, ਦਿਨੇ ਹੀ ਰਾਤ ਪਾ ਸਕਦਾ ਹੈ, ਸੰਗਤਾਂ ਨੂੰ ਇੱਕ ਪਲ ਵਿੱਚ ਪੁੱਟ ਸਕਦਾ ਹੈ, ਅੰਨ੍ਹੇ ਨੂੰ ਸਜਾਖਾ ਤੇ ਸਜਾਖੇ ਨੂੰ ਅੰਨ੍ਹਾ ਕਰ ਸਕਦਾ ਹੈ। ਤੁਸੀਂ ਦੱਸੋ, ਤੁਸੀਂ ਕੀ ਕਰ ਸਕਦੇ ਹੋ? ਪੀਰ ਦੇ ਮੂੰਹੋਂ ਇਹ ਗੱਲ ਸੁਣ ਕੇ ਗੁਰੂ ਜੀ ਨੇ ਇੱਕ ਸ਼ਬਦ ਉਚਾਰਿਆ, ਆਪ ਕਰੇ ਸੱਚ ਅਲਖ ਅਪਾਰ, ਮੈਂ ਕੀ ਕਰ ਸਕਦਾ ਹਾਂ, ਬਲਕਿ ਤੁਹਾਡੇ ਪੀਰ ਕੋਈ ਕਰਾਮਾਤ ਕਰਕੇ ਵਿਖਾਉਣ। ਗੁਰੂ ਜੀ ਦੇ ਇਹ ਸ਼ਬਦ ਸੁਣ ਕੇ ਪੀਰ ਨੇ ਕਿਹਾ ਕਿ ਜੇਕਰ ਤੁਸੀਂ ਸਾਡੇ ਪੀਰ ਅਬਦੁਲ ਸ਼ੁਕਰ ਦੀ ਕਰਾਮਾਤ ਦੇਖਣੀ ਹੈ ਤੇ ਆਓ ਬਾਹਰ ਖੁੱਲ੍ਹੀ ਥਾਂ ਤੇ ਚੱਲੋ। ਗੁਰੂ ਜੀ ਉੱਠ ਗਏ ਤੇ ਪੀਰ ਵੀ ਤਿਆਰ ਹੋ ਗਏ। ਸੰਗਤ ਗੁਰੂ ਜੀ ਤੇ ਪੀਰ ਦੇ ਪਿੱਛੇ ਪਿੱਛੇ ਚੱਲ ਪਈ ਤੇ ਖੁੱਲ੍ਹੀ ਥਾਂ ਤੇ ਜਾ ਕੇ ਪੀਰ ਅਬਦੁਲ ਸ਼ੁਕਰ ਨੇ ਗੁਰੂ ਜੀ ਨੂੰ ਕਿਹਾ ਕਿ ਖੁਦਾ ਦੇ ਬੰਦੇ ਬਣਨ ਵਾਲੇ, ਮੈਂ ਤੈਨੂੰ ਆਪਣੀ ਪਹਿਲੀ ਕਰਾਮਾਤ ਦਿਖਾਉਂਦਾ ਹਾਂ, ਜਿਸ ਵਿੱਚ ਅਸਮਾਨ ਤੋਂ ਦੋ ਘੋੜੇ ਉਤਰਨਗੇ ਤੇ ਧਰਤੀ ਉੱਤੇ ਉਤਰ ਕੇ ਜ਼ਮੀਨ ਉੱਤੇ ਦੌੜਨਗੇ ਤੇ ਫਿਰ ਅਸਮਾਨ ਨੂੰ ਵਾਪਸ ਜਾਂਦੇ ਹੋਏ ਅਲੋਪ ਹੋ ਜਾਣਗੇ। ਇਹ ਗੱਲ ਆਖਣ ਤੋਂ ਬਾਅਦ ਅਹੰਕਾਰੀ ਪੀਰ ਨੇ ਆਸਮਾਨ ਵੱਲ ਵੇਖਦੇ ਹੋਏ ਕਲਾਮ ਪੜ੍ਹਨੇ ਸ਼ੁਰੂ ਕਰ ਦਿੱਤੇ। ਤਾਂ ਦੂਸਰੇ ਪਾਸੇ ਗੁਰੂ ਜੀ ਨੇ ਅਸਮਾਨ ਵੱਲ ਅੱਖ ਭਰ ਕੇ ਵੇਖਿਆ ਤੇ ਸੱਤ ਵਾਰੀ ਸੱਤ ਕਰਤਾਰ ਸੱਤ ਕਰਤਾਰ ਆਖਿਆ। ਪੀਰ ਅਬਦੁਲ ਸ਼ੁਕਰ ਕਰੀਬ ਅੱਧਾ ਘੰਟਾ ਕਲਾਮ ਪੜ੍ਹਦਾ ਰਿਹਾ ਤੇ ਲੋਕ ਬੜੀ ਹੈਰਾਨੀ ਨਾਲ ਅਸਮਾਨ ਵੱਲ ਦੇਖਦੇ ਰਹੇ, ਪਰ ਕੋਈ ਵੀ ਘੋੜਾ ਅਸਮਾਨ ਤੋਂ ਨਾ ਉਤਰਿਆ। ਪੀਰ ਖੁਦ ਹੈਰਾਨ ਸੀ ਕਿਉਂਕਿ ਉਸ ਨੂੰ ਆਪਣੀ ਕਲਾਮ ਉੱਤੇ ਪੂਰਾ ਮਾਣ ਸੀ। ਉਹ ਜਦੋਂ ਵੀ ਕਲਾਮ ਪੜ੍ਹਦਾ ਸੀ ਤਾਂ ਕਿਸੇ ਤਰ੍ਹਾਂ ਦੀ ਵੀ ਖੇਡ ਰਚਾ ਦਿੰਦਾ ਸੀ, ਪਰ ਇਸ ਵਾਰੀ ਉਸ ਦੀ ਕਲਾਮ ਨੇ ਕੋਈ ਵੀ ਅਸਰ ਨਾ ਕੀਤਾ। ਜਦੋਂ ਪੀਰ ਨੇ ਆਪਣੀ ਪੂਰੀ ਵਾਹ ਪੇਸ਼ ਲਗਾ ਲਈ ਤਾਂ ਆਖਰ ਵਿੱਚ ਉਹ ਸ਼ਰਮਿੰਦਾ ਹੋ ਗਿਆ, ਜਿਸ ਤੋਂ ਬਾਅਦ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਉਸ ਨੂੰ ਉਪਦੇਸ਼ ਦਿੱਤਾ ਕਿ ਓ ਖੁਦਾ ਦੇ ਬੰਦੇ, ਖੁਦਾ ਦੀਆਂ ਬਰਕਤਾਂ ਤੇ ਕਦੀ ਵੀ ਅਹੰਕਾਰ ਨਹੀਂ ਕਰਨਾ ਚਾਹੀਦਾ, ਬਲਕਿ ਬਹੁਤ ਹੀ ਨਿਮਾਣਾ ਬਣ ਕੇ ਰਹਿਣਾ ਚਾਹੀਦਾ ਹੈ। ਖੁਦਾ ਦੀ ਬਖਸ਼ਿਸ਼ ਹੋਣ ਦੇ ਬਾਵਜੂਦ ਵੀ ਖੁਦਾ ਦਾ ਸਿਮਰਨ ਕਰਿਆ ਕਰ ਤੇ ਹਰ ਵੇਲੇ ਉਸ ਦਾ ਸ਼ੁਕਰਾਨਾ ਕਰਿਆ ਕਰ। ਸ਼ਰਮਿੰਦਾ ਹੋਏ ਪੀਰ ਨੇ ਆਪਣੀ ਜਿੱਦ ਨਾ ਛੱਡੀ ਤੇ ਉਸ ਨੇ ਮਿਹਰਾਂ ਦੇ ਦਾਤਾ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਆਪ ਪਰਖਣਾ ਚਾਹਿਆ ਤੇ ਉਸਨੇ ਆਖਿਆ ਕਿ ਤੁਸੀਂ ਵੀ ਮੇਰੇ ਨਾਲ ਕੋਠੜੀ ਵਿੱਚ ਬੈਠ ਕੇ ਤਪ ਕਰੋ। ਤੁਹਾਨੂੰ ਸਾਡੇ ਨਾਲ ਪੂਰੇ 40 ਦਿਨ ਤੱਕ ਬੈਠ ਕੇ ਤਪ ਕਰਨਾ ਹੋਵੇਗਾ। ਫਿਰ ਅਸੀਂ ਦੇਖਾਂਗੇ ਕਿ ਤੁਹਾਡੀ ਸਬਰ ਸੰਤੋਖ ਵਾਲੀ ਸ਼ਕਤੀ ਕਿੱਥੇ ਜਾਂਦੀ ਹੈ। ਤਾਂ ਗੁਰੂ ਜੀ ਦੁਆਰਾ ਉਹਨਾਂ ਪੀਰਾਂ ਦੀ ਉਸ ਚੁਣੌਤੀ ਨੂੰ ਸਵੀਕਾਰ ਕਰ ਲਿਆ ਗਿਆ, ਕਿਉਂਕਿ ਗੁਰੂ ਜੀ ਹੁਣ ਪੀਰਾਂ ਦਾ ਹੰਕਾਰ ਤੋੜ ਕੇ ਉਹਨਾਂ ਨੂੰ ਖੁਦਾ ਦੇ ਨਾਮ ਨਾਲ ਜੋੜਨਾ ਚਾਹੁੰਦੇ ਸਨ। ਤਾਂ ਗੁਰੂ ਜੀ ਨੇ ਉਹਨਾਂ ਪੰਜ ਪੀਰਾਂ ਦੇ ਨਾਲ 40 ਦਿਨ ਦੀ ਤਪੱਸਿਆ ਕਰਨ ਵਾਸਤੇ ਵੱਖ-ਵੱਖ ਭੋਰਿਆਂ ਵਿੱਚ ਬੈਠ ਗਏ। ਪੀਰਾਂ ਨੇ ਜੌਂ ਦੇ ਦਾਣੇ ਤੇ ਪਾਣੀ ਨਾਲ 40 ਦਿਨ ਦੀ ਤਪੱਸਿਆ ਪੂਰੀ ਕੀਤੀ, ਪਰ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਸਿਰਫ ਪਰਮਾਤਮਾ ਦੇ ਨਾਮ ਦੇ ਸਹਾਰੇ ਹੀ 40 ਦਿਨ ਕੱਟੇ। 40 ਦਿਨਾਂ ਬਾਅਦ ਜਦੋਂ ਪੀਰ ਤੇ ਗੁਰੂ ਨਾਨਕ ਦੇਵ ਜੀ ਬਾਹਰ ਆਏ ਤਾਂ ਪੀਰਾਂ ਦੇ ਸਰੀਰ ਨਿਰਬਲ ਤੇ ਚਿਹਰੇ ਮੁਰਝਾਏ ਹੋਏ ਸਨ, ਪਰ ਗੁਰੂ ਜੀ ਦੇ ਚਿਹਰੇ ਦਾ ਨੂਰ ਉਸੇ ਤਰ੍ਹਾਂ ਹੀ ਖਿੜਿਆ ਹੋਇਆ ਸੀ ਤੇ ਸਰੀਰ ਵੀ ਚੜ੍ਹਦੀ ਕਲਾ ਵਿੱਚ ਸੀ। ਜਦੋਂ ਪੀਰਾਂ ਨੂੰ ਪਤਾ ਲੱਗਿਆ ਕਿ ਗੁਰੂ ਜੀ ਬਿਨਾਂ ਕੁਝ ਖਾਧੇ ਪੀਤੇ ਹੀ 40 ਦਿਨ ਤਪ ਕੀਤਾ ਗਿਆ ਹੈ, ਤਾਂ ਉਹਨਾਂ ਨੇ ਗੁਰੂ ਜੀ ਦੇ ਚਰਨਾਂ ਵਿੱਚ ਨਮਸਕਾਰ ਕੀਤੀ ਤੇ ਗੁਰੂ ਜੀ ਨੂੰ ਖੁਦਾ ਦੇ ਨਾਮ ਨਾਲ ਜੋੜ ਕੇ ਲੋਕਾਂ ਦੀ ਭਲਾਈ ਕਰਨ ਦਾ ਵਚਨ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇਕਰ ਤੁਹਾਨੂੰ ਇਹ ਸਾਖੀ ਚੰਗੀ ਲੱਗੀ ਹੋਵੇ ਤਾਂ ਅੱਗੇ ਸ਼ੇਅਰ ਜ਼ਰੂਰ ਕਰਿਓ ਤੇ ਵੀਡੀਓ ਨੂੰ ਲਾਈਕ, ਕਮੈਂਟ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ।